ਬੇਟੀਆਂ, ਜਿਸ ਘਰ ਵਿੱਚ ਬੇਟੀਆਂ ਦੀ ਹਾਸੀ ਗੂੰਜਦੀ ਹੈ, ਉੱਥੇ ਬਰਕਤ ਖੁਦ ਚੱਲ ਕੇ ਆਉਂਦੀ ਹੈ। ਕਿਸੇ ਘਰ ਵਿੱਚ ਜਦੋਂ ਬੇਟੀ ਪੈਦਾ ਹੁੰਦੀ ਹੈ ਨਾ, ਤਾਂ ਕੁਝ ਲੋਕ ਸਿਰ ਝੁਕਾ ਲੈਂਦੇ, ਲੇਕਿਨ ਉਹ ਨਹੀਂ ਜਾਣਦੇ, ਜਿਸ ਘਰ ਵਿੱਚ ਬੇਟੀਆਂ ਹੁੰਦੀਆਂ, ਉੱਥੇ ਖੁਦਾ ਰਹਿਮਤ ਬਣ ਕੇ ਬਰਸਦਾ। ਬੇਟੀ ਇੱਕ ਰਿਸ਼ਤਾ ਹੀ ਨਹੀਂ, ਉਹ ਘਰ ਦੀ ਰੋਸ਼ਨੀ ਵੀ ਹੈ। ਉਹ ਮਾਂ ਵਰਗੀ ਦੇਖਭਾਲ ਕਰਦੀ ਹੈ, ਭੈਣ ਵਾਂਗ ਲੜਦੀ ਹੈ ਅਤੇ ਖੁਦ ਨੂੰ ਦੂਜਿਆਂ ਲਈ ਸਮਰਪਿਤ ਕਰ ਦਿੰਦੀ ਹੈ। ਜਿਸ ਘਰ ਦੀ ਦਹਿਲੀਜ਼ 'ਤੇ ਬੇਟੀ ਦੀ ਹਾਸੀ ਗੂੰਜਦੀ ਹੈ ਨਾ, ਉੱਥੇ ਖੁਦਾ ਵੀ ਦੁਆਵਾਂ ਨਾਲ ਬਰਕਤ ਕਰ ਦਿੰਦਾ। ਜਿਸ ਵਿਹੜੇ ਵਿੱਚ ਉਸ ਦੀ ਪਾਇਲ ਵੱਜਦੀ ਹੈ, ਉੱਥੇ ਗਮ ਵੀ ਰਸਤਾ ਬਦਲ ਦਿੰਦੇ। ਬੇਟੀ ਬੋਝ ਨਹੀਂ ਹੁੰਦੀ, ਉਹ ਤਾਂ ਇੱਕ ਆਸ਼ੀਰਵਾਦ ਹੁੰਦੀ ਹੈ। ਅੱਜ ਵੀ ਕਈਆਂ ਘਰਾਂ ਵਿੱਚ ਬੇਟੀ ਹੋਣ 'ਤੇ ਮਾਤਮ ਜਿਹਾ ਛਾ ਜਾਂਦਾ। ਲੋਕ ਤਾਅਨੇ ਮਾਰਦੇ ਆ, ਲੜਕਾ ਨਹੀਂ ਹੋਇਆ, ਬੇਟੀ ਪਾਲਣੀ ਸੌਖੀ ਨਹੀਂ। ਪਰ ਕੀ ਤੁਸੀਂ ਜਾਣਦੇ ਹੋ, ਬੇਟੀ ਸਹਿਣ ਸ਼ਕਤੀ ਦਾ ਦੂਜਾ ਨਾਮ। ਉਹ ਆਪਣੇ ਹਿੱਸੇ ਦੀਆਂ ਖੁਸ਼ੀਆਂ ਪਰਿਵਾਰ 'ਤੇ ਲੁਟਾ ਦਿੰਦੀ। ਬਚਪਨ ਵਿੱਚ ਉਹ ਪਿਤਾ ਦੀਆਂ ਅੱਖਾਂ ਪੜ੍ਹ ਲੈਂਦੀ, ਮਾਂ ਦੇ ਦਰਦ ਨੂੰ ਬਿਨਾਂ ਕਹੇ ਸਮਝ ਲੈਂਦੀ ਅਤੇ ਜਦ ਘਰ ਛੱਡ ਕੇ ਜਾਂਦੀ ਤਾਂ ਦਿਲ ਦਾ ਇੱਕ ਟੁਕੜਾ ਛੱਡ ਕੇ ਜਾਂਦੀ। ਲੇਕਿਨ ਅਫਸੋਸ, ਉਸੇ ਬੇਟੀ ਨੂੰ ਕਈ ਵਾਰ ਪਰਾਇਆ ਧਨ ਕਹਿ ਕੇ ਦੂਰ ਕੀਤਾ ਜਾਂਦਾ, ਜਿਸ ਦੇ ਜਾਣ ਤੋਂ ਬਾਅਦ ਹਰ ਕੋਨਾ ਉਸ ਨੂੰ ਲੱਭਦਾ। ਉਹ ਮੁਸਕਰਾਉਂਦੀ ਹੈ, ਪਰ ਅੰਦਰੋਂ ਟੁੱਟਦੀ ਹੈ। ਫਿਰ ਵੀ ਸਭ ਤੋਂ ਪਹਿਲਾਂ ਉਹੀ ਸਭ ਠੀਕ ਹੈ ਕਹਿੰਦੀ ਹੈ। ਬੇਟੀ ਹੈ ਨਾ, ਇਸ ਲਈ ਸਹਿੰਦੀ ਹੈ। ਪਰ ਯਾਦ ਰੱਖਣਾ, ਜਿਸ ਘਰ ਵਿੱਚ ਉਸ ਦੀ ਇੱਜ਼ਤ ਨਹੀਂ ਹੁੰਦੀ, ਉੱਥੇ ਬਰਕਤ ਵੀ ਰੁੱਸ ਜਾਂਦੀ ਹੈ। ਬੇਟੀਆਂ ਬੋਝ ਨਹੀਂ ਹੁੰਦੀਆਂ, ਬੇਟੀਆਂ ਦੁਆਵਾਂ ਹੁੰਦੀਆਂ। ਇਹਨਾਂ ਨੂੰ ਪਿਆਰ ਦਿਓ, ਸਨਮਾਨ ਦਿਓ, ਮੌਕਾ ਦਿਓ, ਕਿਉਂਕਿ ਜਿਸ ਘਰ ਵਿੱਚ ਬੇਟੀ ਮੁਸਕਰਾਉਂਦੀ ਹੈ, ਉੱਥੇ ਖੁਦਾ ਰੋਜ਼ ਦਸਤਕ ਦਿੰਦਾ ਹੈ। ਧੰਨਵਾਦ ਦੋਸਤੋ।